ਕੀ ਨਾਂ ਹੈ ਜੀ?
ਨਵਦੀਪ ਸਿੰਘ ਜੀ।
ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ ਫਸਲਾਂ ਜਿਹੜੀ ਮਟਰ ਤੁੜਾਈ ਹੋਈ?
ਬਹੁਤ ਮਾੜਾ ਹਾਲ ਹੈ ਜੀ। ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ 25 ਤੋਂ 25-30 ਹਜ਼ਾਰ ਕਿੱਲੇ ਦਾ ਨੁਕਸਾਨ ਹੈ।
ਬਿਜਾਈ ਤੇ ਕਿੰਨਾ ਕੁ ਖਰਚਾ ਆਉਂਦਾ ਜੀ?
ਬਿਜਾਈ ਦੇ ਮੌਕੇ ਤੇ 20 22 ਹਜ਼ਾਰ ਹੈ।
ਅੱਛਾ ਜੀ।
ਬਾਕੀ ਬਾਅਦ ਚ ਸਪਰੇਆਂ ਸਪਰੂਆਂ ਕਾਫੀ ਖਰਚਾ।
ਕਿੰਨਾ ਕੁ ਝਾੜ ਘੱਟ ਨਿਕਲਦਾ?
ਝਾੜ ਹੈ ਹੀ ਨਹੀਂ ਭਾਜੀ, 4-5 ਕੁਇੰਟਲ ਵੱਧ ਤੋਂ ਵੱਧ।
ਕੀ ਕਾਰਨ ਹੈ?
ਅਸੀਂ ਪਿੰਡ ਕੁਝ ਇਹ ਠੇਕੇ ਤੇ ਪੈਲੀ ਲਈ ਆ, ਪਿੰਡ ਅਸੀਂ ਮਤਲਬ ਲਾਏ ਉੱਥੇ 10 ਕਿੱਲੇ ਵਾਹਤੇ ਆ।
ਅੱਛਾ ਜੀ।
ਮਤਲਬ ਹੈ ਨਹੀਂ ਮਟਰ, ਬੱਲਾਂ ਹੀ ਗਰਮੀ ਦੇ ਕਾਰਨ ਬੱਲਾਂ ਹੀ ਸੁੱਕ ਗਈਆਂ। ਹਾਂਜੀ।
ਕੀ ਕਾਰਨ ਮੰਨਦੇ ਜੀ?
ਇਹ ਗਰਮੀ ਦੇ ਕਾਰਨ ਭਾਜੀ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਮੌਸਮ ਦਾ ਅਸਰ ਪੈਂਦਾ ਇਸ ਚੀਜ਼
ਬਹੁਤ ਭਾਜੀ, ਮੌਸਮ ਦਾ ਮਟਰ ਹੁੰਦਾ ਇਹ।
ਅੱਛਾ ਜੀ।
ਇਹ ਜਿਹੜਾ ਮਟਰ ਆ ਮੌਸਮ ਦੇ ਸਿਰ ਤੇ ਹੀ ਆ। ਹਾਂਜੀ।
ਕਿੱਦਾਂ ਦਾ ਮੌਸਮ ਚਾਹੀਦਾ ਇਸ ਨੂੰ?
ਮੌਸਮ ਠੰਡਾ ਚਾਹੀਦਾ ਇਹਨੂੰ।
ਅੱਛਾ ਜੀ।
ਹਾਂਜੀ, ਗਰਮੀ ਨਹੀਂ ਚਾਹੀਦੀ।
ਪਿਛਲੀ ਵਾਰ
ਜਦੋਂ ਇਹਨੂੰ ਲੈ ਕੇ ਜਾਂਦੇ ਮੰਡੀਆਂ 'ਚ ਫਿਰ
ਪਿਛਲੀ ਵਾਰ ਨਾਲੋਂ ਤਾਂ ਭਾਜੀ ਕਾਫੀ ਫਰਕ ਹੈ। ਪਿਛਲੀ ਵਾਰ ਤੇ ਅੱਜ ਕੱਲ੍ਹ ਮਟਰ 40 ਤੋਂ 45 ਕੁਇੰਟਲ ਤੋੜੀ ਦਾ ਸੀ ਤੇ 20 ਰੁਪਏ ਵਿਕਦਾ ਤਾਂ ਵੀ ਪੈਸੇ ਬਣਦੇ, ਤੇ ਅੱਜ 25 ਤੋਂ 30 ਰੁਪਏ ਰੇਟ ਤੇ, ਪਰ ਝਾੜ ਹੀ ਜਾਣੀ ਮਟਰ ਦਾ ਰੇਟ ਹੈ ਹੀ ਨਹੀਂ, ਕੁਆਲਿਟੀ ਜਾਣੀ ਆ।
ਮੰਡੀ 'ਚ ਲੈ ਕੇ ਜਾਂਦੇ ਕਿਸ ਤਰੀਕੇ ਦਾ ਰੇਟ ਮਿਲਦਾ?
ਮਟਰ ਉੱਥੇ ਮੰਡੀ 30 ਰੁਪਏ ਵਿਕਣ ਡਿਆ ਜੀ।
ਤੁਹਾਡਾ ਤੇ ਫਸਲ ਥੋੜੀ ਬੇਰੰਗੀ ਆ, ਮਟਰ ਘੱਟ ਆ, ਫਿਰ ਨੁਕਸਾਨ ਹੁੰਦਾ।
ਹਾਂਜੀ ਹਾਂਜੀ, ਬਹੁਤ ਕਾਫੀ ਨੁਕਸਾਨ ਹੈ ਜੀ।
ਲੱਗਦਾ ਐਮਐਸਪੀ ਮਿਲਣੀ ਚਾਹੀਦੀ ਹੈ।
ਜ਼ਰੂਰ ਮਿਲਣੀ ਚਾਹੀਦੀ, ਪਰ ਹਰੀਆਂ ਸਬਜ਼ੀਆਂ ਦੇ ਤਾਂ ਨਹੀਂ ਮਿਲਦੀ, ਪਰ ਮਿਲਣੀ ਚਾਹੀਦੀ ਆ।
ਗੁਰਪ੍ਰੀਤ ਸਿੰਘ।
ਅੱਜ ਕਿਸ ਤਰੀਕੇ ਨਾਲ ਮਟਰਾਂ ਦੀ ਖੇਤੀ ਕੀਤੀ?
ਮਟਰਾਂ ਦਾ ਬਹੁਤ ਬੁਰਾ ਹਾਲ ਹੈ ਜੀ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਲੇਬਰਾਂ ਤੋੜਨੀਆਂ ਤੇ ਕੋਈ ਹਾਲ ਨਹੀਂਗਾ। ਮਟਰ ਬਹੁਤ ਘਾਟੇ ਬੰਦਾ ਸੌਦਾ ਹੋ ਗਿਆ।
ਕਿੰਨੇ ਏਕੜ ਕੀਤੀ ਸੀ ਖੇਤੀ ਜੀ?
ਸਾਡੇ ਕੋਲ 50 ਏਕੜ ਖੇਤੀ ਹੈ, ਠੇਕੇ ਦੇ 70,000 ਰੁਪਇਆ ਠੇਕਾ ਵਾ ਤੇ ਫਿਰ 30,000 ਤੇ ਖਰਚਾ ਵਾ ਤੇ ਵੱਟਣ ਦੇ 15,000 ਕਿੱਥੋਂ ਪੂਰਾ ਕਰਾਂਗੇ? ਤੇ ਗੌਰਮੈਂਟਾਂ ਦੀਆਂ ਕਣਕ ਝੋਨੇ ਚੋਂ ਬਾਹਰ ਨਿਕਲੋ, ਕਿੱਧਰ ਜਾਈਏ, ਜ਼ਿਮੀਂਦਾਰ ਕਿੱਧਰ ਜਾਵੇ? ਕੋਈ ਹੱਲ ਨਹੀਂ ਇਹਦਾ, ਨਾ ਗੌਰਮੈਂਟ ਹੀ ਹੱਲ ਕੋਈ ਕਰਦੀਆਂ।
ਕਾਰਨ ਕੀ ਆ? ਕਾਰਨ ਕੀ ਆ ਇੰਨਾ ਜਿਹੜਾ ਵਾ ਫਸਲ ਖਰਾਬ?
ਇਹਨਾਂ ਕੁਛ ਤੇ ਗਰਮੀ ਦਾ ਬਹੁਤ ਵੱਡਾ ਕਾਰਨ ਹੈ, ਗਰਮੀ ਜ਼ਿਆਦਾ ਪੈ ਗਈ ਲੰਮਾ ਸਮਾਂ, ਤੇ ਅੱਜ ਜਿੰਨੀ ਕੁ ਹੁਣ ਗਰਮੀ ਆ ਇੰਨੀ ਤੇ ਜਦੋਂ ਅਸੀਂ ਮਟਰ ਲਾਉਨੇ ਆ ਅਕਤੂਬਰ ਦੇ ਪਹਿਲੇ ਹਫ਼ਤੇ ਉਨੀ ਹੁੰਦੀ ਆ, ਇੰਨੀ ਗਰਮੀ ਉਦੋਂ ਹੁੰਦੀ ਆ। ਤੇ ਆਹ ਹੁਣ ਦਸੰਬਰ ਆ ਗਿਆ ਤੇ ਅਜੇ ਗਰਮੀ ਪੂਰੀ ਆ। ਇਹ ਗਰਮੀ ਮਾਰ ਗਈ ਯਾਰ ਕਿ ਸਾਨੂੰ, ਕੁਝ ਗੌਰਮੈਂਟਾਂ ਮਾਰ ਗਈਆਂ ਜਿਹੜੀਆਂ ਨਕਲੀ ਦਵਾਈਆਂ ਤੇ ਨਕਲੀ ਖਾਦਾਂ ਦਿੱਤੀਆਂ।
ਫਿਰ
ਰੇਟ ਸਾਡੇ ਪੂਰੇ ਲੈ ਗਏ, ਵੱਧ ਲੱਗੇ ਆ। ਹੁਣ ਡਾਇਆ ਖਾਦ 1600 1650 ਲਈ ਆ, ਉਹ ਵੀ ਨਕਲੀ।
ਵਿਕਣ ਦੇ ਵਿੱਚ ਵੀ ਮੁਸ਼ਕਲ ਆਉਂਦੀ ਹੈ,
ਇਹ ਆ ਵਿਕਣ ਚ ਮਟਰ ਮੁਸ਼ਕਲ ਤੇ ਹੋਣੀ ਹੈ, ਜੇ ਹੈ ਹੀ ਨਹੀਂ ਸਹੀ ਕੁਆਲਿਟੀ ਨਹੀਂ ਤੇ ਮੁਸ਼ਕਲ ਤੇ ਹੋਣੀ।
ਫਿਰ ਰੇਟ ਵੀ ਨਹੀਂ ਮਿਲਦਾ ਹੋਣਾ ਚੰਗਾ।
ਰੇਟ ਵੀ ਥੋੜਾ ਵਾ ਤੇ ਨਿਕਲ ਝਾੜ ਹੀ ਹੈ ਨਹੀਂ, ਰੇਟ ਕੀ ਕਰੂ ਉੱਤੇ।
ਕੀ ਮੰਗ ਕਰਦੇ ਜੋ ਲੱਗਦਾ ਐਮਐਸਪੀ ਮਿਲਣੀ ਚਾਹੀਦੀ ਕਣਕ?
ਮਿਲਣੀ ਚਾਹੀਦੀ ਆ, ਗੌਰਮੈਂਟਾਂ ਨੂੰ ਚਾਹੀਦਾ ਸਾਥ ਜ਼ਿਮੀਂਦਾਰਾਂ ਦੇ ਦੇਣ, ਨਾ ਦੇਣਗੇ ਤੇ ਗੌਰਮੈਂਟਾਂ ਵੀ ਗਈਆਂ ਤੇ ਜ਼ਿਮੀਂਦਾਰ ਵੀ ਗਿਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.